ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਸਾਰਿਆਂ ਦਾ ਲਾਈਵ ਸਟ੍ਰੀਮ 'ਚ। ਕਿੱਦਾਂ ਹਾਲ ਚਾਲ ਸਾਰੇ? I hope ਵਧੀਆ ਹੋਵੋਗੇ ਸਾਰੇ, ਠੀਕ ਠਾਕ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਹੋਰ ਸੁਣਾਓ, ਕਿੱਦਾਂ ਸਿਹਤਾਂ? ਵਧੀਆ, ਠੀਕ ਠਾਕ ਤੁਹਾਡੀਆਂ? ਛੱਡ, ਨਹੀਂ ਚੱਲਦੀ। ਹੋਰ ਸੁਣਾਓ, ਕਿੱਦਾਂ ਸਿਹਤਾਂ, ਠੀਕ ਠਾਕ? ਅੱਜ ਅਸੀਂ ਜਾ ਰਹੇ ਹਾਂ, ਸਾਡੀ ਗਲੀ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਭੋਗ ਆ, ਕਿਸੇ ਦਾ ਮੁੰਡੇ ਦਾ ਵਿਆਹ ਵਾ, ਤੁਹਾਨੂੰ ਮੈਂ ਚੈੱਕ ਕਰਾਉਂਦੀ ਹਾਂ। ਉਹ ਦੇਖੋ, ਅਸੀਂ ਉੱਥੇ ਜਾਣਾ ਵਾ ਤੇ ਪਾਠ ਹੋ ਰਿਹਾ ਵਾ, ਅਖੰਡ ਪਾਠ ਸਾਹਿਬ ਦਾ ਭੋਗ ਸੀਗਾ ਤੇ ਜਾਣਾ ਅਸੀਂ। ਉਹਦੇ ਲਈ ਅਸੀਂ ਰੈਡੀ ਹੋਏ ਆ ਤੇ ਰੈਡੀ ਹੋ ਗਏ ਹਾਂ, ਪਾਠ ਤੇ ਜਾਣਾ ਵਾ ਤੇ ਕੀਰਤਨ ਸ਼ੁਰੂ ਹੋ ਚੁੱਕਾ ਤੇ ਜਾਂਦੇ ਹਾਂ ਥੋੜ੍ਹੀ ਦੇਰ ਬਾਅਦ। ਸੋ ਬਸ ਰੈਡੀ ਆ, ਕੋਈ ਆ ਗਿਆ ਸੀ, ਚਾਹ ਪਾਣੀ ਬਣਾਉਣ ਲੱਗ ਗਏ ਸੀ ਉਹਦੇ ਲਈ। ਹੋਰ ਸੁਣਾਓ, ਕਿੱਦਾਂ ਸਿਹਤਾਂ? ਵਧੀਆ, ਠੀਕ ਠਾਕ ਸਾਰਿਆਂ ਦੀਆਂ? ਵਾਹਿਗੁਰੂ ਜੀ, ਕੀਰਤਨ ਹੋ ਰਿਹਾ ਵਾ ਤੇ ਆਪਾਂ ਚੱਲਾਂਗੇ। ਸ਼ਾਇਦ ਤੁਹਾਨੂੰ ਸੁਣਾਈ ਵੀ ਦੇ ਰਿਹਾ ਹੋਣਾ, ਕੀਰਤਨ ਹੋ ਰਿਹਾ ਵਾ। ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈ ਚੁੱਕਿਆ ਵਾ ਤੇ ਕੀਰਤਨ ਸਟਾਰਟ ਹੋ ਗਿਆ ਵਾ। ਅਸੀਂ ਚੱਲੇ ਸੀ ਤੇ ਗੈਸਟ ਆ ਗਏ, ਹੁਣ ਉਹਨਾਂ ਦੀ ਚਾਹ ਪਾਣੀ ਬਣਾ ਕੇ ਫਿਰ ਅਸੀਂ ਜਾਂਦੇ ਹਾਂ ਤੇ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ ਗੁਰੂ ਮਹਾਰਾਜ ਜੀ ਦੇ। ਤਦ ਤੱਕ ਲਈ ਬਾਏ ਬਾਏ। ਸੋ ਫਾਈਨਲੀ ਅਸੀਂ ਚੱਲੇ ਹਾਂ ਜੀ। ਚੱਲੀਏ। ਫਾਈਨਲੀ ਅਸੀਂ ਚੱਲੇ ਹਾਂ ਜੀ ਹੁਣ। ਚੱਲੀਏ। ਆਹ ਸਾਡਾ ਘਰ ਹੈ, ਸਾਡਾ ਘਰ ਦੇ। ਵਿਚਾਰਾ ਦੁੱਧੀ ਆ ਗਿਆ, ਵਾਪਸ ਜਾਣਾ। ਅੱਗੇ ਰਸਤਾ ਬੰਦ ਆ। ਵਲੌਗ ਵਧੀਆ। ਸਾਰੇ ਚਲੇ ਗਏ। ਮੈਂ ਕਿਹਾ ਅੱਗੇ ਤਾਂ ਗੇਟ ਦੀ ਆਵਾਜ਼ ਮਾਰ ਲੈਂਦੇ।
ਹਾਂਜੀ, ਪਾਠ ਤੋਂ ਬਾਅਦ ਆਪਾਂ ਪਹੁੰਚ ਗਏ ਜੀ। ਚਾਹ ਪਾਣੀ ਦਾ ਪ੍ਰੋਗਰਾਮ ਸੀ, ਚਾਹ ਪਕੌੜੇ ਦਾ ਲੰਗਰ ਸੀਗਾ ਤੇ ਆਪਾਂ ਚਾਹ ਪਕੌੜੇ ਖਾਧੇ। ਇਹ 'ਚ ਸੀਗੇ ਫਰੈਂਚ ਫਰਾਈ, ਪਾਲਕ ਦੇ ਪਕੌੜੇ, ਗੋਭੀ ਦੇ ਪਕੌੜੇ ਤੇ ਗ੍ਰੀਨ ਸੌਸ, ਰੈੱਡ ਸੌਸ ਸੀ। ਗ੍ਰੀਨ ਸੌਸ ਮੈਨੂੰ ਬਹੁਤ ਸਵਾਦ ਲੱਗਦੀ, ਜਿਹੜੀ ਕਿ ਦਹੀਂ ਦੇ ਵਿੱਚ ਬਣਾਉਂਦੇ ਆ, ਇਹ ਤਾਂ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਸੋ ਆਪਾਂ ਕੁਆਂਟਿਟੀ ਦੇ ਹਿਸਾਬ ਨਾਲ, ਜਿੰਨੀ ਕੁ ਆਪਣੇ ਪੇਟ 'ਚ ਕੁਆਂਟਿਟੀ ਹੈ ਨਾ, ਉਸ ਦੇ ਹਿਸਾਬ ਨਾਲ ਆਪਾਂ ਲਏ। ਠੀਕ ਹੈ ਜੀ, ਲੈ ਕੇ ਆਪਾਂ ਬਹਿ ਗਏ। ਤੁਹਾਨੂੰ ਦਿਖਾਉਂਦੇ ਹਾਂ ਮੈਂ ਕਿੰਨੇ ਕੁ ਲਏ, ਬਸ ਇੰਨੇ ਕੁ ਲਏ। ਤੇ ਆ ਜਾਓ ਜੀ, ਖਾ ਲਓ ਤੁਸੀਂ ਵੀ ਸਾਰੇ ਜਣੇ। ਤੇ ਉਸ ਤੋਂ ਬਾਅਦ ਫਿਰ ਸਾਨੂੰ ਨਿਉਂਦਾ ਆ ਗਿਆ ਸੀ, ਉੱਥੇ ਹੀ ਸਾਨੂੰ ਦੇ ਦਿੱਤਾ ਸੀ ਪਾਠ ਦੇ ਵਿੱਚ ਹੀ। ਆਂਟੀ ਜੀ ਕਹਿੰਦੇ ਮੈਂ ਇੱਥੇ ਹੀ ਕਹਿ ਦਿੰਦੀ ਹਾਂ, ਹੁਣ ਮੈਂ ਘਰ ਘਰ ਨਹੀਂ ਜਾ ਸਕਦਾ, ਕਿਉਂਕਿ ਆਂਟੀ ਜੀ ਦਾ ਨਾ ਆਪਰੇਸ਼ਨ ਹੋਇਆ ਹੋਇਆ, ਉਹਨਾਂ ਦੇ ਚੂਲਾ ਪਿਆ ਹੋਇਆ ਤੇ ਨਾ ਰੋਡ ਪਈ ਹੋਈ ਆ, ਚੂਲੇ ਦਾ ਆਪਰੇਸ਼ਨ ਹੋਇਆ ਹੋਇਆ ਤੇ ਉਹ ਬੜੇ ਮੁਸ਼ਕਿਲ ਨਾਲ ਮਤਲਬ ਕਿ ਤੁਰਦੇ ਫਿਰਦੇ ਆ। ਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਇੱਥੇ ਹੀ ਨਿਉਂਦਾ ਦਿੰਦੀ ਹਾਂ ਸਾਰਿਆਂ ਨੂੰ, ਵੀ ਤੁਸੀਂ ਮਾਈਆਂ ਤੇ ਆ ਜਿਓ, 3:15 ਵਜੇ ਮਾਈਆਂ ਲੱਗਣੀਆਂ। ਅਸੀਂ ਫਿਰ 3:30 ਵਜੇ ਗਏ ਮਾਈਆਂ ਤੇ। ਤੇ ਇੱਥੇ ਮਤਲਬ ਕਿ ਸਾਰਾ ਮਤਲਬ ਕਿ ਪਹਿਲਾਂ ਹੀ ਪ੍ਰੋਗਰਾਮ ਕੀਤਾ ਹੋਇਆ ਸੀ, ਸਾਰਾ ਡੈਕੋਰੇਸ਼ਨ ਉਹਨੇ ਕਰ ਲਿਆ ਸੀਗਾ, ਤਿਆਰ ਸੀ ਸਾਰਾ ਕੰਮ, ਬਿਠਾਇਆ ਹੋਇਆ ਸੀ, ਵੀਡੀਓ ਵਗੈਰਾ ਬਣਦੀ ਪਈ ਸੀਗੀ ਉਹਨਾਂ ਦੀ। ਤੇ ਚੌਂਕਾ ਬਣ ਚੁੱਕਿਆ ਸੀਗਾ ਮਾਈਆਂ ਤੇ, ਜਿਹੜਾ ਆਪਾਂ ਬਣਾਉਂਦੇ ਹਾਂ ਚੌਂਕਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਆਹ ਹੈਗਾ ਜੀ ਸਾਡਾ ਲਾੜਾ ਸਾਹਿਬ, ਜਿਨ੍ਹਾਂ ਦਾ ਵਿਆਹ ਸੀ। ਵਿਚਾਰਾ ਪੀੜ੍ਹੀ ਛੋਟੀ ਹੋਣ ਕਰਕੇ ਨਾ ਕੋਈ ਬਹਿ ਹੀ ਨਹੀਂ ਹੁੰਦਾ ਸੀ। ਉਹ ਜਿਹੜੇ ਨੀਚੇ ਰੁਪਈਏ ਜਿਹੇ ਨਹੀਂ ਰੱਖਦੇ ਹੁੰਦੇ, ਸਿੱਕੇ ਰੱਖਦੇ ਆ, ਪਤਾ ਜਿਹਨਾਂ ਨੇ ਰੱਖਦੇ ਤੁਹਾਨੂੰ ਪਤਾ ਹੋਣਾ। ਇਹ ਉਹ ਰੁਪਈਆ ਰੱਖਦੇ ਪਏ ਸੀ, ਸਿੱਕੇ ਰੱਖਦੇ ਪਏ ਸੀ ਵੀ ਇੱਥੇ ਰੱਖਣੇ, ਇੱਥੇ ਰੱਖਣੇ ਆ। ਅਸੀਂ ਐਂਟਰ ਹੋਏ, ਆਪਾਂ ਸਾਈਡ ਤੋਂ ਨਿਕਲ ਕੇ ਆਪਣੀ ਆਪਣੀ ਪੋਜੀਸ਼ਨ ਲੈ ਲਈ ਵੀ ਜਿੱਥੇ ਖੜ੍ਹ ਕੇ ਸਾਡੀ ਵਲੋਗ ਵੀਡੀਓ ਵਧੀਆ ਹੈ, ਘੈਂਟ ਜਿਹੀ ਬਣੇ। ਆਹ ਮੇਰੀ ਬੇਟੀ ਆ, ਮੂਹਰੇ ਮੂਹਰੇ ਫਿਰੀ ਜਾਂਦੀ ਹੈ।
ਸੋ ਇਹਨਾਂ ਦੇ ਪੋਜ਼ ਬਣਨ ਲੱਗ ਗਏ। ਤੁਹਾਨੂੰ ਪਤਾ ਹੀ ਆ ਭਾਈ, ਆ ਮੂਵੀ ਵਾਲੇ ਤਾਂ ਬਹੁਤ ਜ਼ਿਆਦਾ ਹੀ ਕਰਦੇ ਆ, ਇੱਦਾਂ ਕਰੋ, ਉੱਦਾਂ ਕਰੋ, ਇਹ ਕਰੋ, ਉਹ ਕਰੋ। ਆਹ ਟਰੈਂਡ ਚੱਲ ਪਿਆ ਅੱਜ ਕੱਲ੍ਹ, ਆਹ ਥਾਲੀਆਂ ਦੇ ਵਿੱਚ ਮਹਿੰਦੀ, ਹਲਦੀ, ਸਭ ਕੁਝ ਟਰੈਂਡ ਚੱਲ ਪਿਆ। ਸੋ ਵੀਡੀਓ ਵਾਲੇ ਨੇ ਆਪਣੀਆਂ ਬਣਾ ਲਿਆ ਜੋ ਵੀ ਸ਼ਾਟ ਲੈਣੇ ਸੀ। Then ਉਹਨਾਂ ਨੇ ਕਿਹਾ ਜੀ ਸਟਾਰਟ ਕਰੋ ਮਾਈਆਂ ਲਗਾਉਣਾ। ਪਹਿਲਾਂ ਪੰਜ ਜਾਂ ਸੱਤ ਕੁਆਰੀਆਂ ਕੁੜੀਆਂ ਜਾਂ ਛੋਟੀਆਂ ਕੰਜਕਾਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਉਹ ਲਗਾਉਂਦੇ ਆ ਸਾਡੇ ਇੱਥੇ ਮਾਈਆਂ। ਛੋਟੀਆਂ ਬੱਚੀਆਂ ਲਾਉਂਦੀਆਂ ਨੇ ਮਾਈਆਂ, ਫਿਰ ਕੰਜਕਾਂ ਟਾਈਪ ਜਿਹਨੂੰ ਕਹਿ ਦਿੰਦੇ ਆ, ਜਾਂ ਕੁਆਰੀਆਂ ਕੁੜੀਆਂ ਕਹਿ ਦਿਓ, ਹੈ ਨਾ, ਉਹ ਮਾਈਆਂ ਲਗਾਉਂਦੇ ਆ। ਪੰਜ, ਚਾਰ, ਪੰਜ ਜਾਂ ਤਿੰਨ ਜਾਂ ਪੰਜ ਜਾਂ ਸੱਤ, ਜਿੱਦਾਂ ਇੱਦਾਂ ਲਗਾ ਲਓ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਸਟਾਰਟ ਕਰਦੇ ਆ ਮਾਈਆਂ ਲਗਾਉਣਾ। ਅਤੇ ਕੁੜੀਆਂ ਲੱਭਦੀਆਂ ਨਹੀਂ ਪਈਆਂ ਸੀ। ਫਿਰ ਮੈਂ ਆਪਣੀ ਬੇਟੀ ਨੂੰ ਕਿਹਾ, ਮੈਂ ਕਿਹਾ ਤੂੰ ਚੱਲ। ਆਹ ਵੀ ਇੱਕ ਕੁਆਰੀ ਕੁੜੀ ਸੀ ਸਾਡੀ ਗਲੀ ਦੇ, 10-11 ਸਾਲ ਦੀ ਬੱਚੀ। ਅਤੇ ਫਿਰ ਆਪਣੀ ਬੇਟੀ ਨੂੰ ਭੇਜਿਆ, ਮੈਂ ਕਿਹਾ ਚੱਲ ਤੂੰ ਲਗਾ। ਉਹਨੂੰ ਸਮਝ ਨਹੀਂ ਨਾ ਹੈਗੀ ਬੇਟੀ ਨੂੰ, ਅਤੇ ਫਿਰ ਵੀ ਚਲੀ ਗਈ। ਆਂਟੀ ਕਹਿੰਦੀ ਚੱਲ ਆ, ਮੈਂ ਤੁਹਾਨੂੰ ਲਗਾਉਂਦੀ ਹਾਂ। ਉਹਦੇ ਹੱਥ 'ਚ ਪਤਾ ਨਹੀਂ ਕੀ ਸੀ, ਆਂਟੀ ਨੇ ਖੋਹ ਕੇ ਸੁੱਟਿਆ। ਅਤੇ ਫਿਰ ਉਹਨੂੰ ਵੀ ਲਗਵਾਇਆ ਮਾਈਆਂ। ਮੇਰੀ ਬੇਟੀ ਨੂੰ ਨਹੀਂ ਕਹਿੰਦੀ ਪਤਾ ਹੈਗਾ, ਹੈ ਨਾ। ਅਤੇ ਫਿਰ ਉਹਨੇ ਮਾਈਆਂ ਲਗਾਇਆ। ਉਹਦੇ ਕੋਲ ਬਹਿ ਹੀ ਨਹੀਂ ਹੋ ਰਿਹਾ ਸੀ, ਪੈਰਾਂ ਭਾਰ। ਅਸੀਂ ਕਿਹਾ ਖੜ੍ਹੀ ਹੀ ਹੋ ਜਾ ਤੂੰ, ਨਾਲ ਗ੍ਰਿਪ ਕਰ ਲਾ ਉਹਦੇ ਨਾਲ। ਔਰ ਇੱਕ ਫਿਰ ਮੂਵੀ ਵਾਲੇ ਨੇ ਕਿਹਾ ਇੱਦਾਂ ਕਰਕੇ ਪਿੱਛੋਂ ਦੀ ਹੱਗ ਕਰ ਲਓ, ਇੱਦਾਂ ਕਰਕੇ ਹੱਥ ਰੱਖ ਲਓ। ਦੇਖੋ ਕਿੰਨਾ ਵਧੀਆ ਲੱਗਦਾ ਨਾ ਅੱਜ ਕੱਲ੍ਹ ਇਹ ਹਲਦੀ ਚੌਂਕਾ ਬਣਾਉਂਦੇ ਆ ਜਿਹੜੇ। ਤਾਂ ਫਿਰ ਸਭ ਤੋਂ ਪਹਿਲਾਂ ਇਹ ਨੇ ਲਾੜਾ ਜੀ ਦੀ ਮਾਤਾ ਜੀ, ਜਿਹੜਾ ਵਿਆਹ ਵਾਲਾ ਮੁੰਡਾ, ਉਹਨਾਂ ਦੀ ਮੰਮੀ ਜੀ ਨੇ। ਫਿਰ ਉਹਨਾਂ ਨੇ ਉਸ ਤੋਂ ਬਾਅਦ ਸਟਾਰਟ ਕੀਤਾ ਕੰਜਕਾਂ ਕੁਆਰੀਆਂ ਕੁੜੀਆਂ ਦੇ ਲਾਉਣ ਤੋਂ ਬਾਅਦ। Then ਫਿਰ ਇਹ ਨੇ ਉਹਨਾਂ ਦੇ ਪਾਪਾ ਜੀ, ਪਿਤਾ ਸ਼੍ਰੀ। ਫਿਰ ਉਹ ਆਏ, ਦੋਨੇ ਨੇ ਆਪਣੇ ਬੱਚੇ ਨੂੰ ਲਗਾਇਆ, ਬੇਟੇ ਨੂੰ ਮਾਈਆਂ ਲਗਾਇਆ, ਸਟਾਰਟ ਕੀਤਾ। Then ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ, ਸਭ ਨੇ ਮਾਈਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਵਟਣਾ, ਮਾਈਆਂ, ਹਲਦੀ, ਜੋ ਵੀ ਕਹਿੰਦੇ ਹੋ ਤੁਹਾਡੀ ਲੈਂਗੁਏਜ ਦੇ ਵਿੱਚ। ਸੋ ਸਾਰੇ ਵਨ ਬਾਈ ਵਨ ਲਗਾਈ ਗਏ, ਲਗਾਈ ਗਏ, ਲਗਾਈ ਗਏ। ਸਭ ਦੀ ਵੀਡੀਓ ਰਿਕਾਰਡ ਹੁੰਦੀ ਗਈ। ਮੈਂ ਵਿੱਚ ਤਾਂ ਥੋੜ੍ਹੀ ਕੱਟ ਦਿੱਤੀ, ਬਹੁਤ ਜਾਣੇ ਸੀ ਮਾਈਆਂ ਲਗਾਉਣ ਵਾਲੇ, ਇੰਨੇ ਜਾਣੇ ਕਿੱਥੇ ਰਿਕਾਰਡ ਹੁੰਦੀ ਆ, ਫਿਰ ਵਲੌਗ ਬਹੁਤ ਲੌਂਗ ਹੋ ਜਾਣਾ ਸੀ। ਬਹੁਤ ਜਾਣੇ ਪਹੁੰਚੇ ਹੋਏ ਸੀ ਮਾਈਆਂ ਲਗਾਉਣ ਵਾਲੇ, ਆਂਢੀ ਗੁਆਂਢੀ ਰਿਸ਼ਤੇਦਾਰ ਵੀ ਆਏ ਹੋਏ ਸੀ ਨਾ ਉਹਨਾਂ ਦੇ। ਅਤੇ ਕੁਛ ਮੈਂ ਕੱਟ ਦਿੱਤੀ ਹੈ ਵੀਡੀਓ ਵਿੱਚ, ਸ਼ਾਰਟ ਕੱਟ ਦਿੱਤੇ ਨੇ, ਅਤੇ ਜਿੱਥੇ ਜਿੱਥੇ ਜਿਹੜੇ ਮੇਨ ਮੇਨ ਸੀ ਉਹ ਰੱਖ ਲਏ ਨੇ। ਆਹ ਦੇਖੋ ਇੰਨਾ ਸੋਹਣਾ ਚੌਂਕਾ, welcome ਲਿਖਿਆ ਹੋਇਆ। ਵੀਡੀਓਗ੍ਰਾਫਰ ਆਪਣੀਆਂ ਫੋਟੋਆਂ, ਵੈਸੇ ਆਂਢੀ ਗੁਆਂਢੀ ਕਿੱਥੇ ਰੱਖਦੇ ਆ ਫੋਟੋਆਂ ਆਂਢੀਆਂ ਗੁਆਂਢੀਆਂ ਦੀਆਂ, ਆਪਣੇ ਰਿਸ਼ਤੇਦਾਰਾਂ ਦੀਆਂ ਮੇਨ ਰੱਖਦੇ ਆ। ਮੈਂ ਤਾਂ ਫੋਟੋ ਵਿੱਚ ਆ ਮੇਰੀ ਵਾਰੀ ਆ ਗਈ, ਅਸੀਂ ਆ ਕੇ ਪਿੱਛੇ ਖੜ੍ਹ ਗਏ। ਮੈਂ ਤਾਂ ਲਗਾਉਂਦੀ ਨਹੀਂ ਸੀ, ਕਹਿੰਦੀ ਨਹੀਂ ਨਹੀਂ ਲਗਾ ਕੇ ਜਾ, ਕੋਈ ਗੱਲ ਨਹੀਂ। ਮੈਂ ਕੋਈ ਗੱਲ ਨਹੀਂ, ਰਿਸ਼ਤੇਦਾਰ ਲਗਾ ਲੈਣ ਪਹਿਲਾਂ। ਨਹੀਂ ਨਹੀਂ ਕਹਿੰਦੇ ਲਗਾਓ, ਤੁਸੀਂ ਆਏ ਹੋ, ਸੁਹਾਗਣਾਂ ਭਾਗਣਾਂ ਲਗਾਓ ਨਾਲੇ ਮਾਈਆਂ। ਫਿਰ ਆਈ ਆਪਣੀ ਟਰਨ, ਮੈਂ ਔਰ ਮੇਰੀ ਸਾਸੂ ਮਾਂ ਜੀ ਅਸੀਂ ਗਏ, ਦੋਨਾਂ ਨੇ ਲਗਾਇਆ ਮਾਈਆਂ। ਸਾਡੀ ਪਿੱਕ ਲਈ, ਮੇਰੀ ਬੇਟੀ ਦੇਖ ਰਹੀ ਸੀ ਕੋਲ ਖੜ੍ਹੀ।
ਕਹਿੰਦੀ ਮੰਮੀ ਮੰਮੀ ਕਰਦੀ ਪਈ ਸੀ, ਮੈਂ ਵੀ ਆਵਾਂ। ਮੈਂ ਕਿਹਾ ਚਲੋ ਉੱਥੇ ਖੜ੍ਹੀ ਰਹਿ ਤੂੰ। ਚਲੋ ਅਸੀਂ ਲਈ ਪਿਕ। ਉਸ ਤੋਂ ਬਾਅਦ ਅਸੀਂ ਵਧਾਈਆਂ ਦਿੱਤੀਆਂ ਲਾੜੇ ਨੂੰ ਵੀ ਮੁਬਾਰਕਾਂ ਬਹੁਤ ਬਹੁਤ। ਮੇਰੀ ਬੇਟੀ ਐ ਆਈ ਭੱਜੀ, ਪਤਾ ਨਹੀਂ ਜਿਵੇਂ ਬਹੁਤ ਦੂਰ ਚਲੀ ਗਈ ਹੁੰਦੀ ਹਾਂ ਮੈਂ। Then ਮਾਈਆਂ ਦਾ ਕੰਮ ਸਟਾਰਟ, ਵਨ ਬਾਏ ਵਨ ਸਭ ਨੇ ਲਗਾਈਆਂ ਮਾਈਆਂ। ਬਹੁਤ ਜ਼ਿਆਦਾ ਲੌਂਗ ਵੀਡੀਓ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਅਖੀਰ ਤੇ ਫਿਰ ਜਦੋਂ ਗਾਨਾ ਬੰਨ੍ਹਦੇ ਆ ਜਿਹੜੇ ਭਰਜਾਈਆਂ, ਭਰਜਾਈਆਂ ਨੇ ਫਿਰ ਉਹ ਗਾਨਾ ਬੰਨ੍ਹਿਆ ਜਿਹੜਾ ਮੁੰਡੇ ਦੇ ਮੇਨ ਬੰਨ੍ਹਦੇ ਗਾਨਾ। ਗਾਨੇ ਦੀ ਰਸਮ ਹੋ ਗਈ, ਮਾਈਆਂ ਲੱਗ ਚੁੱਕਿਆ ਸਾਰਿਆਂ ਦਾ। ਉਸ ਤੋਂ ਬਾਅਦ ਗਾਨੇ ਦੀ ਰਸਮ ਸਟਾਰਟ ਹੋਈ, ਭਰਜਾਈਆਂ ਅੱਗੇ ਆਈਆਂ, ਪਰ ਇਹਨਾਂ ਨੇ ਉਹ ਨਹੀਂ ਕੀਤਾ ਜਿੱਦਾਂ ਲਾਈਕ ਕਰਦੇ ਨਾ, ਗੱਠਾਂ ਮਾਰਦੇ ਆ, ਗੋਲ ਗੱਠਾਂ ਮਾਰ ਦਿੰਦੇ ਆ। ਇਹਨੇ ਸਿੰਪਲ ਰੱਖਿਆ, ਕਹਿੰਦੇ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ, ਵੀ ਸਾਰੇ ਆਰਾਮ ਨਾਲ ਆਪਣਾ ਮਾਈਆਂ ਲਗਾਉਣ, ਹੈ ਨਾ, ਵੀ ਮਤਲਬ ਕਿ ਆਰਾਮ ਨਾਲ ਗੱਠਾਂ ਗੁੱਠਾਂ ਖੋਲ੍ਹਣ, ਐਵੇਂ ਕੋਈ ਗੱਠ ਕਈ ਵਾਰ ਟੁੱਟ ਜਾਂਦੀ ਹੈ ਤਾਂ ਹੋਰ ਹੁੰਦਾ ਇੱਦਾਂ, ਵੀ ਅਸੀਂ ਉਹ ਕੰਮ ਨਹੀਂ ਕਰਨਾ, ਕੁੜੀ ਨੂੰ ਖੋਲ੍ਹਣ 'ਚ ਪ੍ਰੋਬਲਮ ਨਾ ਹੋਵੇ। ਮੈਂ ਕਿਹਾ ਵਧੀਆ ਗੱਲ ਆ, ਨਾਈਸ ਆ, ਨਹੀਂ ਤਾਂ ਕਈ ਤਾਂ ਸ਼ੈਤਾਨੀਆਂ ਜਿਹੀ ਕਰ ਜਾਂਦੇ ਆ ਨਾ ਵਿੱਚ, ਉਹ ਵਾਲਾ ਕੰਮ ਨਹੀਂ ਕੀਤਾ ਇਹਨਾਂ ਨੇ। ਇਹਨੇ ਜਸਟ ਦੋ ਪੰਜ ਪਤਾ ਨਹੀਂ ਕਿੰਨੀਆਂ ਕੁ ਗੱਠਾਂ ਮਾਰੀਆਂ ਨੇ, ਇੱਕ ਭਰਜਾਈ ਨੇ ਮਾਰੀਆਂ। ਉਸ ਤੋਂ ਬਾਅਦ ਫਿਰ ਲਾਸਟ ਜਿਹੜਾ ਸ਼ਗਨ ਕਰਦੀ ਹੁੰਦੀ ਆ ਮਾਤਾ, ਉਹ ਜਿਹੜੇ ਮਿੱਠੇ ਚੌਲ ਚੀਨੀ ਇਹਨਾਂ ਨੇ ਖਵਾਏ ਤੇ ਉਸ ਤੋਂ ਬਾਅਦ ਲਾੜਾ ਸਾਹਿਬ ਜੀ ਨੂੰ ਉਠਾ ਦਿੱਤਾ ਗਿਆ। ਵਿਆਹ ਵਾਲਾ ਮੁੰਡਾ ਉੱਠ ਗਿਆ ਤੇ ਬਾਅਦ 'ਚ ਉਹਨਾਂ ਦਾ ਫੋਟੋ ਪਿਕਅਪ ਕਰਨ ਲੱਗ ਗਏ ਉਹ ਵੀਡੀਓਗ੍ਰਾਫਰ ਜਿਹੜੇ ਵੀ ਆ। ਫਿਰ ਆਈ ਚੁੱਲ੍ਹਾ, ਆ ਜਿਹਾ ਚੌਂਕਾ ਬਣਾਇਆ ਉਹਨੂੰ, ਆਹ ਜਿਹੜੀ ਪੀੜ੍ਹੀ ਸੱਚ ਟੱਪ ਟਪਈ ਵਾਲੀ ਹੁੰਦੀ ਆ ਰਸਮ, ਇਹ ਕੀਤੀ ਉਹਨਾਂ ਦੀ ਮਾਤਾ ਜੀ ਨੇ। ਇਹ 'ਚ ਵੈਸੇ ਤਾਂ ਜਨਾਨੀਆਂ ਬਹੁਤ ਲੇਡੀਜ਼ ਕਰਦੀਆਂ ਨੇ ਛੇੜਖਾਨੀ, ਪੀੜ੍ਹੀ ਚੱਕ ਲੈਂਦੀਆਂ, ਪਰ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਸੀ ਨਾ, ਤਾਂ ਹੀ ਕਿਸੇ ਨੇ ਛੇੜਖਾਨੀ ਨਹੀਂ ਕੀਤੀ ਵੀ ਐਵੇਂ ਗਿਰ ਗੁਰ ਜਾਣਗੇ। ਤੇ ਚੂਲੇ ਦਾ ਆਪਰੇਸ਼ਨ ਹੋਇਆ ਹੋਇਆ ਇਹਨਾਂ ਦਾ, ਵੀ ਐਵੇਂ ਪ੍ਰੋਬਲਮ ਹੋਊਗੀ, ਇਸ ਕਰਕੇ ਇਹ ਰਸਮ ਬੜੀ ਆਰਾਮ ਨਾਲ ਬਿਨਾਂ ਹਾਸੀਆਂ ਖੇਡੀਆਂ, ਸ਼ੈਤਾਨੀਆਂ ਕੀਤੀਆਂ, ਚਲਾਕੀਆਂ ਕੀਤੀਆਂ ਨਿਭਾਈ ਗਈ। Then ਉਸ ਤੋਂ ਬਾਅਦ ਆਪਣਾ ਆ ਗਿਆ ਸੀ ਆ ਚੌਂਕਾ ਜਿਹੜਾ ਸਾਫ਼ ਕਰਦੇ ਆ, ਫਿਰ ਗਾਨੇ ਵੰਡੀ ਗਏ। ਲਓ ਜੀ, ਸਾਡੇ ਕੋਲ ਵੀ ਗਾਨਾ ਆ ਗਿਆ। ਆ ਜਾਓ ਜਿਹਨੇ ਗਾਨਾ ਬੰਨ੍ਹਣਾ ਵਿਆਹ ਵਾਲਾ, ਜਿਹਨੇ ਵਿਆਹ ਛੇਤੀ ਕਰਾਉਣਾ, ਆ ਜਾਓ, ਗਾਨੇ ਬੰਨ੍ਹ ਦੇਵਾਂ ਤੁਹਾਡੇ, ਤੁਹਾਡਾ ਵੀ ਵਿਆਹ ਛੇਤੀ ਹੋ ਜਾਊ। ਤੇ ਉਸ ਤੋਂ ਬਾਅਦ ਚੌਂਕਾ ਪੂਜਾ ਦੀ ਰਸਮ ਆਈ ਤੇ ਚੌਂਕੇ ਨੂੰ ਉਹਨਾਂ ਨੇ ਪਾ ਕੇ ਹਲਕਾ ਹਲਕਾ ਪਾਣੀ, ਤੇ ਸਭ ਨੂੰ ਪਤਾ ਜਿੰਨੇ ਵੀ ਪੰਜਾਬੀ ਹੈਗੇ ਆ, ਪੰਜਾਬੀ ਜਿੰਨੇ ਪੰਜਾਬੀਅਤ ਆ, ਸਾਰਿਆਂ ਨੇ ਰਸਮ ਕੀਤੀ ਹੋਈ ਆ। ਉਹਨਾਂ ਨੇ ਸਾਰਾ ਚੌਂਕਾ ਕਰਕੇ ਤੇ ਇਹ ਦੇਖੋ, ਸਾਰਾ ਪਹਿਲਾਂ ਉਹਨੇ ਇਕੱਠਾ ਕੀਤਾ, ਫਿਰ ਹੌਲੀ ਹੌਲੀ ਪਾਣੀ ਪਾ ਕੇ, ਉਹ ਆਂਟੀ ਨੇ ਤਾਂ ਪਾਣੀ ਬਹੁਤ ਪਾ ਤਾ ਸੀ। ਮੈਂ ਕਿਹਾ ਇੰਨਾ ਪਾਣੀ ਥੋੜ੍ਹੀ ਪਾਉਣਾ ਸੀ, ਜਸਟ ਹਲਕਾ ਹਲਕਾ ਪਾ ਕੇ ਉਹਨੇ ਖਿੱਚ ਲੈਣਾ ਸੀਗਾ। ਉਹ ਪਹਿਲਾਂ ਹੀ ਸੁੱਕੇ ਜਿਹੀ ਗਿੱਲੀ ਜਗ੍ਹਾ 'ਤੇ ਬਣਾਇਆ ਸੀ, ਉਹ ਸਾਰਾ ਨੀਚੇ ਆਟਾ, ਹਲਦੀ ਜੋ ਵੀ ਚਿਪਕ ਗਿਆ ਸੀ। ਫਿਰ ਉਹਨੇ ਜਲਦੀ ਜਲਦੀ ਕਰਕੇ, ਮੂਵੀ ਵਾਲੇ ਕਹਿੰਦੇ ਤੁਸੀਂ ਬਸ ਮਾੜਾ ਮੋਟਾ ਲੱਪ ਲਪਈਆ ਕਰੋ ਤੇ ਕਰਕੇ ਤੁਸੀਂ ਹੱਥ ਲਗਾਓ, ਜਿਹੜੇ ਆ ਹੱਥ ਲਗਾਉਂਦੇ ਹੁੰਦੇ ਆ।
ਚਲੋ ਜੀ, 1, 2, 3, 4, then 5। ਚਲੋ, ਉਹਨਾਂ ਨੇ ਹੱਥ ਲਗਾਤੇ, ਛਾਪ ਤੇ। ਉਸ ਤੋਂ ਬਾਅਦ ਆਪਾਂ ਨੇ ਤੁਰ ਪਏ ਆਪਾਂ ਨੇ ਘਰ ਨੂੰ ਵਾਪਸੀ ਤੇ। ਤੇ ਗੋਗਲੇ ਮਿਲਦੇ ਪਏ ਸੀ, ਸਾਰਿਆਂ ਨੂੰ ਗੋਗਲਿਆਂ ਦਾ ਪ੍ਰਸ਼ਾਦ ਮਿਲਿਆ। ਮਾਈਆਂ ਤੇ ਸਾਡੇ ਇੱਧਰ ਗੋਗਲੇ ਮਿਲਦੇ ਆ। ਆਹ ਦੇਖੋ, ਉਹਨਾਂ ਦੇ ਹਲਵਾਈਆਂ ਦਾ ਸਮਾਨ ਪਿਆ ਹੋਇਆ। ਆਪਾਂ ਲਿਆ ਆਪਣਾ ਗੋਗਲਿਆਂ ਦਾ ਪ੍ਰਸ਼ਾਦ ਤੇ ਆਪਾਂ ਹੋਏ ਘਰ ਲਈ ਰਵਾਨਾ। ਮੰਮੀ ਮੇਰੀ ਪਿੱਛੇ ਰਹਿ ਗਈ ਸੀ, ਮਾਤਾ ਜੀ ਨੂੰ ਮੈਂ ਕਿਹਾ ਉਹਨਾਂ ਨੂੰ ਨਾਲ ਲੈ ਕੇ ਚੱਲਾਂ। ਉਹਨਾਂ ਨੇ ਕਹਿਣਾ ਆਪ ਗੋਗਲਿਆਂ ਦਾ ਪ੍ਰਸ਼ਾਦ ਲੈ ਕੇ ਨਿਕਲ ਗਈ ਆ ਤੇ ਮੈਨੂੰ ਪਿੱਛੇ ਛੱਡ ਗਈ ਆ। ਤੇ ਆਹ ਦੇਖੋ ਸਾਰੇ ਕਿੱਦਾਂ ਸੰਗਤ ਪੰਗਤ। ਸੋ ਆਪਾਂ ਗੋਗਲਿਆਂ ਦਾ ਪ੍ਰਸ਼ਾਦ ਲਿੱਤਾ ਤੇ ਆਪਾਂ ਘਰਾਂ ਨੂੰ ਤੁਰ ਪਏ। ਤੇ ਅਸੀਂ ਦੇਖਦੇ ਗਏ ਵੀ ਰਾਤ ਨੂੰ ਕੀ ਤਿਆਰੀ ਹੁੰਦੀ ਪਈ ਆ। ਰਾਤ ਨੂੰ ਮੈਂ ਅੰਦਾਜ਼ਾ ਲਾ ਲਿਆ ਸੀ ਭਾਈ ਉੱਥੇ ਟਿੱਕੀਆਂ ਬਣਦੀਆਂ, ਟਿੱਕੀਆਂ ਦਾ ਸਮਾਨ ਪਿਆ, ਭੱਲਿਆਂ ਦਾ ਸਮਾਨ ਪਿਆ। ਤੁਹਾਨੂੰ ਦਿਖਾਉਂਦੀ ਆਹ ਦੇਖੋ, ਆਹ ਟਿੱਕੀਆਂ ਦਾ ਸਮਾਨ ਆ ਤੇ ਆਹ ਹੈਗਾ ਗਾ ਭੱਲਿਆਂ ਦਾ ਸਮਾਨ, ਉਹ ਗੋਲ ਗੱਪਿਆਂ ਦਾ ਪਿਆ ਸੀ। ਆਹ ਭੱਲਿਆਂ ਦਾ, ਭੱਲਿਆਂ ਦੇ ਵਿੱਚ ਪਾਉਂਦੇ ਆ ਨਾ ਆਲੂ ਉਲੂ 'ਚ। ਚਲੋ ਜੀ, ਅਸੀਂ ਅੰਦਾਜ਼ਾ ਲਾ ਲਿਆ ਵੀ ਹੁਣ ਅਸੀਂ ਰਾਤ ਨੂੰ ਆਵਾਂਗੇ। ਡਿਨਰ ਦਾ ਸੱਦਾ ਸੀਗਾ। ਸੋ ਨਾਓ ਰਾਤ ਆ ਗਈ, 8 ਵੱਜ ਗਏ ਸੀ, ਅਸੀਂ 8:15 ਵਜੇ ਪਹੁੰਚੇ। ਸੋ ਆਪਾਂ ਦੇਖੋ, ਇਹ ਸਟਾਲ ਲੱਗੇ ਹੋਏ ਆ, ਸਾਡਾ ਅੰਦਾਜ਼ਾ ਸਹੀ ਨਿਕਲਿਆ। ਤੇ ਇੱਥੇ ਆਹ ਦੇਖੋ ਜੀ ਭੱਲੇ, ਆ ਜਾਓ ਖਾਓ, ਆ ਜਾਓ, ਆ ਜਾਓ, ਭੱਲੇ ਖਾ ਲਓ। ਪਹਿਲਾਂ ਆਪਾਂ ਭੱਲੇ ਹੀ ਖਾਧੇ, ਕਿਉਂਕਿ ਜਿੱਥੇ ਰਸ਼ ਘੱਟ ਸੀ ਉੱਥੇ ਹੀ ਗਏ। ਮੈਂ ਤਾਂ ਭੱਲੇ ਚੱਕੇ। ਆਹ ਕਿੰਨਾ ਵਿਊ ਕਿੰਨਾ ਵਧੀਆ ਆ ਰਿਹਾ, ਲੁੱਕ ਹੈ ਨਾ। ਭੱਲਾ ਪਾਪੜੀ, ਆ ਜਾਓ ਜੀ, ਖਾ ਲਓ ਜਿਹਨੇ ਖਾਣੀ ਹੈ ਭੱਲਾ ਪਾਪੜੀ, ਖਾ ਲਓ, ਖਾ ਲਓ, ਆ ਜਾਓ। ਤੇ ਭੱਲਾ ਪਾਪੜੀ ਖਾਣ ਤੋਂ ਬਾਅਦ ਆਪਾਂ ਬੈਠੇ ਖਾਈ ਗਏ, ਨਾਲੇ ਦੇ ਤੁਹਾਨੂੰ ਦਿਖਾਇਆ, ਦੇਖੋ ਰਾਤ ਦਾ ਵਿਊ, ਰਾਤ ਨੂੰ ਖਾਣਾ, ਪਾਰਟੀ ਹੋ ਰਹੀ ਹੈ। ਡੀਜੇ ਤਾਂ ਹੀ ਲੱਗਿਆ ਸੀ, ਕਿਉਂਕਿ ਡੀਜੇ ਇਹਨਾਂ ਦੀ ਜਾਗੋ ਸੀਗੀ 21 ਦੀ, ਇਹ 20 ਤਰੀਕ ਦਾ ਪ੍ਰੋਗਰਾਮ ਸੀਗਾ। ਇਹ 20 ਦਾ ਪ੍ਰੋਗਰਾਮ ਆ, ਜਾਗੋ ਸੀਗੀ ਇਹਨਾਂ ਦੀ 21 ਦੀ। ਸੋ ਉਸ ਤੋਂ ਬਾਅਦ ਆਪਾਂ ਗੋਲ ਗੱਪੇ ਟੇਸਟ ਕੀਤੇ, ਗੋਲ ਗੱਪੇ ਖਾਧੇ। ਗੋਲ ਗੱਪੇ ਬਹੁਤ ਟੇਸਟੀ ਸੀ, ਬਟ ਮੈਂ ਤਾਂ ਤਿੰਨ ਕੁ ਹੀ ਖਾਧੇ, ਕਿਉਂਕਿ ਗੋਲ ਗੱਪੇ ਦੇ ਪਾਣੀ ਨਾਲ ਪੀਣ ਦੇ ਨਾਲ ਹੀ ਨਾ ਇਹ ਢਿੱਡ ਜਿਹਾ ਭਰ ਜਾਂਦਾ ਪਾਣੀ ਪੀ ਪੀ ਕੇ। ਸੋ ਆਪਾਂ ਦੋ ਤਿੰਨ ਹੀ ਗੋਲ ਗੱਪੇ ਖਾਧੇ, ਕਿਉਂਕਿ ਮੈਂ ਕਿਹਾ ਬਾਕੀ ਮਟੀਰੀਅਲ ਵੀ ਟੇਸਟ ਕਰਨਾ ਵਾ ਆਪਾਂ। ਸੋ ਉਸ ਤੋਂ ਬਾਅਦ ਆਪਾਂ ਆ ਗਏ ਟਿੱਕੀ ਸਟਾਲ 'ਤੇ। ਆਪਾਂ ਖਾਧੀ ਗਰਮ ਗਰਮ ਟਿੱਕੀ। ਆਪਾਂ ਨੂੰ ਮਿਲ ਗਈ ਟਿੱਕੀ ਟਾਈਮ ਦੇ ਨਾਲ ਹੀ, ਟਾਈਮ ਦੇ ਨਾਲ, ਕਿਉਂਕਿ ਰਸ਼ ਘੱਟ ਗਿਆ ਸੀਗਾ, ਸਾਰੇ ਜਣੇ ਲੈ ਕੇ ਬਹਿ ਗਏ ਸੀ। ਆਪਾਂ ਨੂੰ ਟਿੱਕੀ ਵੀ ਮਿਲ ਗਈ ਸੀ। ਸੋ ਆਪਾਂ ਟਿੱਕੀ ਵੀ ਟਰਾਈ ਕੀਤੀ, ਬਹੁਤ ਟੇਸਟੀ ਬਣੇ ਹੋਏ ਸੀ ਸਾਰਾ। Then ਆਪਾਂ ਟਿੱਕੀ ਖਾ ਕੇ ਆ ਗਏ ਆਪਾਂ ਡੋਸਾ ਦਾ ਸਟਾਲ 'ਤੇ। ਤੇ ਡੋਸਾ ਦੇਖੋ ਬਣਦਾ ਪਿਆ ਗਰਮ ਗਰਮ, ਯੰਮੀ ਯੰਮੀ ਡੋਸਾ। ਕਿਹਨੂੰ ਕਿਹਨੂੰ ਪਸੰਦ ਆ ਡੋਸਾ, ਜਰਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਡੋਸਾ ਖਾਧਾ, ਉਸ ਤੋਂ ਬਾਅਦ ਰੋਟੀ ਵੀ ਲੱਗੀ ਸੀਗੀ, ਆਪਾਂ ਰੋਟੀ ਵੀ ਖਾਧੀ, ਠੀਕ ਹੈ। ਡੋਸਾ ਖਾਧਾ, ਨਾਲ ਹੀ ਰੋਟੀ ਲੱਗ ਗਈ ਸਾਰਾ। ਪਰ ਰੋਟੀ ਮੇਰੇ ਤੋਂ ਤਾਂ ਨਹੀਂ ਖਾ ਹੋਈ, ਆਪਾਂ ਤਾਂ ਬਿਨਾਂ ਰੋਟੀ ਖਾਧੇ ਹੀ ਆ ਗਏ, ਰੋਟੀ ਲੱਗ ਚੁੱਕੀ ਸੀ, ਕਿਉਂਕਿ ਇੰਨਾ ਕੁਛ ਤਾਂ ਖਾ ਲਿਆ ਸੀ, ਨਾਲ ਰੋਟੀ ਲੱਗ ਗਈ ਤਾਂ ਟਾਈਮ ਹੈ ਹੀ ਨਹੀਂ ਸੀਗਾ ਖਾਣ ਦਾ ਦਿਲ ਜਿਹਾ। ਪਰ ਮੈਂ ਫਿਰ ਵੀ ਮਟੀਰੀਅਲ ਜੀ ਬਣਾ ਲਈ ਸੀ, ਕੀ ਕੀ ਬਣਿਆ। ਸੋ ਆਪਾਂ ਖਾ ਪੀ ਕੇ ਟਾਈਮ ਟੂ ਟਾਈਮ ਘਰ ਆ ਗਏ। ਅਸੀਂ ਵਿਆਹ ਵਾਲੇ ਮੁੰਡੇ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ, ਭਾਈ ਮੁਬਾਰਕਾਂ ਸਾਰਿਆਂ ਨੂੰ। ਠੀਕ ਹੈ ਜੀ, ਆਪਾਂ ਸ਼ਗਨ ਦਿੱਤਾ ਤੇ ਘਰ ਆ ਗਏ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਜੇ ਸਾਰਿਆਂ ਨੂੰ ਪਸੰਦ ਆਇਆ ਵਲੌਗ, ਪਲੀਜ਼ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜਿਹੜੇ ਪਹੁੰਚਦੇ ਹੁੰਦੇ ਆ, ਮਤਲਬ ਕਿ ਕਮੈਂਟ ਦੇਖਦੇ ਆ ਵਲੌਗ ਨੂੰ, ਜਿਹੜੇ ਨਿਊ ਹੁੰਦੇ ਆ। ਸੋ ਇਹ ਸੀ ਮੇਰਾ ਵਲੌਗ। ਅਗਲਾ ਨਿਊ ਵਲੌਗ ਲੈ ਕੇ ਅਸੀਂ ਫੇਰ ਤੁਹਾਡੇ ਮੂਹਰੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਇਜਾਜ਼ਤ ਦਿਓ। Thank you, bye bye.